ਸਰਪੰਚ ਸਾਹਿਬ ਜੀ ਆਉਂਦੀ ਹੱਟ ਜੀ।
ਚਾਚਾ ਜੀ ਜੀ ਥੋੜਾ ਇੱਧਰ ਕਰਿਓ।
ਲਓ, ਚੱਲ ਪੂਗਾ ਆਪੇ।
ਚਲਾ ਲੱਗਿਆ।
ਹਾਂਜੀ।
ਪਹਿਲਾਂ ਤਾਂ ਤੁਸੀਂ ਬਹੁਤ ਹੀ ਵਧਾਈ ਦੇ ਪਾਤਰ ਹੋ, ਜਿਹੜੀ ਤੁਸੀਂ ਆਮ ਆਦਮੀ ਪਾਰਟੀ ਨੇ ਇੰਨਾ ਵੱਡਾ ਕੰਮ ਕੀਤਾ ਵੀ ਸਾਡਾ ਜਿਹੜਾ ਆਰਓ ਸਟੇਸ਼ਨ ਚਲਾਇਆ, ਤੇ ਬੜੀਆਂ ਇਹਦੀਆਂ ਖਬਰਾਂ ਲੱਗ ਚੁੱਕੀਆਂ ਸੀ ਕਿ ਵੀ ਇੱਥੋਂ ਦਾ ਪਾਣੀ ਮਾੜਾ ਹੈ, ਤੇ ਸ਼ਾਮ ਨੂੰ ਜਦੋਂ ਬੰਦੇ ਕੰਮ ਤੋਂ ਆਉਂਦੇ ਆ ਤੇ ਉਹਨਾਂ ਨੂੰ ਫਿਰ ਬੁੜੀਆਂ ਕਹਿ ਦਿੰਦੀਆਂ ਵੀ ਜਾ ਕੇ ਨਲਕੇ ਤੋਂ ਪਾਣੀ ਲਿਆਓ। ਸਭ ਤੋਂ ਵੱਡਾ ਮਤਲਬ ਜਿਹੜਾ ਤੁਹਾਡਾ ਧੰਨਵਾਦ ਆ ਜੇ ਇਸ ਗੱਲ ਦਾ ਅਸੀਂ ਕਰਦੇ ਹਾਂ। ਇਹ ਜਿਹੜਾ ਆਰਓ ਸੈਂਟਰ ਚਲਾਇਆ, ਇਹ ਸਿਰਫ ਪੰਨੀ ਵਾਲਾ ਫੱਤਾ ਚਲਾਇਆ ਕਿ ਜਾਂ ਸਾਰੇ ਪਿੰਡਾਂ ਦੇ ਵਿੱਚ ਹੀ ਇਹ ਤੁਸੀਂ ਕਰ ਰਹੇ ਹੋ?
ਪਹਿਲਾਂ ਤਾਂ ਬਲਕਰਨ ਜੀ, ਜਿਹੜੀ ਗੱਲ ਤੁਸੀਂ ਕਹੀ ਹੈ ਖਬਰਾਂ ਦੀ, ਮੈਂ ਸਾਰੇ ਪੱਤਰਕਾਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਕਿਉਂਕਿ ਅਹ, ਤੁਸੀਂ ਵੀ ਇੱਕ ਕਹਿ ਲਓ ਜਿਹੜਾ ਅਹ, ਪੰਜਵਾਂ ਥੰਮ੍ਹ ਹੋ, ਲੋਕਾਂ ਨੂੰ ਲੋਕਾਂ ਦੇ ਕੰਮਾਂ ਤੋਂ ਅੱਜ ਜਿੱਥੇ ਕੋਈ ਸਰਕਾਰ ਦੀ ਧਿਆਨ ਨਹੀਂ ਜਾਂਦਾ, ਤੁਸੀਂ ਉਹ ਧਿਆਨ ਦਿਵਾਉਣੇ ਆ। ਇਹ ਇਕੱਲਾ ਇਸ ਪਿੰਡ ਦਾ ਨਹੀਂ ਜੀ, ਅਸੀਂ ਸਾਰੇ ਪਿੰਡਾਂ 'ਚ ਹੀ ਅਹ, ਜਿਹੜੇ ਆਰਓ ਬੰਦ ਹੋਏ ਆ, ਅਹ, ਪਿਛਲੀਆਂ ਸਰਕਾਰਾਂ ਦੇ ਕੋਈ ਉਹਨਾਂ ਦੀ ਮੈਨੇਜਮੈਂਟ ਦੀ ਘਾਟ ਕਾਰਨ ਜਿਹੜੇ ਬੰਦ ਹੋਏ ਆ, ਉਹ ਸਾਰੇ ਹੀ ਅਸੀਂ ਚਲਵਾ ਰਹੇ ਆ। ਪਿੱਛੇ ਅਸੀਂ ਕਿੱਲੇ ਵਾਲੇ, ਮਤਲਬ ਜਿਹੜਾ ਵੀ ਪਿੰਡ, ਮੈਂ ਕਿਹੜੇ ਕਿਹੜੇ ਪਿੰਡ ਦਾ ਨਾਂ ਲਵਾਂ, ਪਰ ਇਹ ਜਿਹੜਾ ਸੀਗਾ ਤਿੰਨ ਲੱਖ ਰੁਪਏ ਤੋਂ ਉੱਤੇ ਰੁਪਈਆ ਲਾ ਕੇ ਇਹ ਸਾਰੀ ਮਸ਼ੀਨਰੀ ਹੁਣ ਨਵੀਂ ਪਵਾਤੀ। ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਹਿੰਮਤ ਕਰਕੇ ਇਹ ਜਿਹੜਾ ਅਹ, ਐਡੀ ਵੱਡੀ ਸਹੂਲਤ ਇਹ ਨਗਰ ਨਿਵਾਸੀਆਂ ਵਾਸਤੇ, ਇੱਕ ਸਾਫ਼ ਪਾਣੀ ਪੀਣ ਵਾਸਤੇ ਜਿਹੜਾ, ਕਿਉਂਕਿ ਥੱਲੇ ਦਾ ਪਾਣੀ ਮਾੜਾ ਹੈ, ਉਸ ਕਰਕੇ ਇਹ ਅਹ, ਪਿੰਡ ਨੂੰ ਬਹੁਤ ਵੱਡੀ ਸਹੂਲਤ ਹੈ। ਤੇ ਇਹ ਬਹੁਤ ਵੱਡਾ ਇਹਦੇ 'ਚ ਕਹਿ ਲਓ ਤੁਹਾਡਾ ਵੀ ਯੋਗਦਾਨ ਹੈ, ਕਿਉਂਕਿ ਕਰਨਾ ਤਾਂ ਅਸੀਂ ਸੀਗਾ, ਕਈ ਵਾਰੀ ਸਾਥੋਂ ਸਲੋ ਹੋ ਜਾਂਦਾ ਕੰਮ। ਜਦੋਂ ਤੁਸੀਂ ਥੋੜੀ ਜਿਹੀ ਚੁੰਡੀ ਭਰਦੇ ਹੋ ਤਾਂ ਫਿਰ ਅਸੀਂ ਵੀ ਭੱਜਦੇ ਹਾਂ ਵੀ ਹਾਂ ਯਾਰ ਇਹ ਕੰਮ ਕਿਉਂ ਨਹੀਂ ਹੋਇਆ, ਕਿਉਂਕਿ ਕਾਫੀ ਚਿਰ ਦਾ ਅਸੀਂ ਕਰ ਰਹੇ ਸੀਗੇ, ਥੋੜਾ ਜਿਹਾ ਕੋਈ ਟੈਕਨੀਕਲ ਕਰਕੇ ਇਹ ਲੇਟ ਹੋ ਗਿਆ। ਤੇ ਜਿਹੜਾ ਅੱਜ ਇਹ ਅ, ਅੱਜ ਚਾਲੂ ਕਰਕੇ ਅਸੀਂ ਸਰਪੰਚ ਸਾਹਿਬ ਹੋਰਾਂ ਦੀ, ਚੇਅਰਮੈਨ ਸਾਹਿਬ ਹੋਰੀ, ਬਾਈ ਦਿਲਬਾਗ ਹੋਰੀ, ਹੋਰ ਸਾਰੇ ਅ, ਪਿੰਡ ਦੇ ਸਾਡੇ ਅ, ਨਗਰ ਨਿਵਾਸੀ ਸੱਜਣਾ ਦੇ ਨਾਲ ਇਹਨੂੰ ਅੱਜ ਸਪੁਰਦ ਕੀਤਾ ਹੈ ਨਗਰ ਨਿਵਾਸੀਆਂ ਦੇ, ਤੇ ਅੱਜ ਤੋਂ ਪਾਣੀ ਜਿਹੜਾ ਸਾਫ਼ ਇੱਥੋਂ ਇਹ ਭਰ ਸਕਦੇ।
ਧੀਰਾ ਜੀ, ਇੱਕ ਅਹ, ਜਿਹੜੇ ਬੱਚੇ ਆ, ਉਹਨਾਂ ਦੇ ਖੇਡਣ ਵਾਸਤੇ ਜਿਹੜਾ ਸਟੇਡੀਅਮ, ਉਹਦੇ ਹਾਲਾਤ ਬਹੁਤ ਮਾੜੇ ਹੋਏ ਪਏ ਆ। ਉਹਦੇ ਵਾਸਤੇ ਵੀ ਤੁਸੀਂ ਜੇ ਉਹਦਾ ਉਹਦਾ ਮੁਰੰਮਤ ਦਾ ਕੰਮ ਜਾਂ ਕੋਈ ਹੋਰ ਉਹਦਾ ਪ੍ਰਬੰਧ ਕਰ ਸਕੋ।
ਉਹਦਾ ਬਿਲਕੁਲ ਜੀ, ਉਹ ਲਿਖ ਕੇ ਦਿੱਤਾ, ਪੰਚਾਇਤ ਵੱਲੋਂ ਵੀ ਮਤਾ ਪਾ ਕੇ ਦਿੱਤਾ, ਅਸੀਂ ਵੀ ਆਪਦੇ ਵੱਲੋਂ ਸਪੋਰਟਸ ਮਿਨਿਸਟਰ ਸਾਹਿਬ ਨੂੰ ਦਿੱਤਾ ਹੈ। ਪਰ ਉਹ ਕਾਰਨ ਨਾ ਕਿਤੇ ਨਾ ਕਿਤੇ ਉਹੀ ਆ ਜਾਂਦੇ ਆ, ਉਹ ਫੰਡਾਂ ਦਾ ਕਰਕੇ ਵੀ ਜਿਹੜਾ ਸੈਂਟਰ ਦਾ ਪੈਸਾ, ਜਿਹੜਾ ਆਪਣਾ ਪੰਜਾਬ ਦਾ ਪੈਸਾ ਉਹ ਰੋਕੀ ਬੈਠੇ, ਉਹਦੇ ਕਰਕੇ ਆਏ ਨੇ। ਪਰ ਬਹੁਤ ਜਲਦੀ ਅਸੀਂ ਉਹਨੂੰ ਜਿੱਥੋਂ ਮਰਜ਼ੀ ਕਰਾ ਕੇ ਦੇਈਏ, ਇਹਨਾਂ ਨਾਲ ਵਾਅਦਾ ਸਾਡਾ ਹੋਇਆ, ਅਸੀਂ ਜਲਦੀ ਉਹਨੂੰ ਵਧੀਆ ਸਟੇਡੀਅਮ ਬਣਾ ਕੇ ਦੇਵਾਂਗੇ।
ਧੀਰਾ ਜੀ, ਅਹ ਜਿਹੜੇ ਨੀਲੇ ਕਾਰਡ ਬਣੇ ਹੋਏ ਆ ਪਿੰਡਾਂ ਦੇ ਵਿੱਚ, ਇਹ ਪਿੰਡ ਪਿੰਡ ਹੀ ਹੁਣ ਰਾਸ਼ਨ ਦਾ ਰੌਲਾ ਪਈ ਜਾਂਦਾ ਜੀ। ਅਹ ਕਈਆਂ ਨੂੰ ਮੁੜ ਕੇ ਹੁਣ ਆਟਾ ਸਰਕਾਰ ਦੇ ਰਹੀ ਹੈ ਤੇ ਉਹ ਆਟਾ ਕਈਆਂ ਨੂੰ ਘੱਟ ਮਿਲ ਰਿਹਾ, ਜੇ ਜਿਵੇਂ ਕਿਸੇ ਦੇ ਚਾਰ ਜੀ ਆ ਜਾਂ ਦੋ ਜੀ ਆ, ਕਿਸੇ ਨੂੰ ਘੱਟ ਮਿਲ ਰਿਹਾ, ਕਿਸੇ ਨੂੰ ਵੱਧ ਮਿਲ ਰਿਹਾ, ਤੇ ਲੋਕ ਉਹ ਆਟਾ ਲੈਣ ਤੋਂ ਨਾ ਕਰ ਰਹੇ ਆ। ਲੋਕ ਕਹਿੰਦੇ ਸਾਨੂੰ ਤਾਂ ਕਣਕ ਚਾਹੀਦੀ ਹੈ ਵੀ ਆਟਾ ਬਹੁਤ ਸੁਥਰੀ ਵਾਲਾ ਆਟਾ ਜਾਂ ਮਾੜਾ ਆਟਾ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਨਹੀਂ ਦੇਖੋ, ਅਜੇ ਤੱਕ ਤਾਂ ਕੋਈ ਸਾਡੇ ਕੋਲੇ ਤਾਂ ਨਾ ਹੀ ਇਹ ਤੁਸੀਂ ਮਤਲਬ ਕੋਈ ਇਹੋ ਜਿਹੀ ਗੱਲ ਧਿਆਨ 'ਚ ਲਿਆਂਦੀ ਹੈ ਵੀ ਜੇ ਘੱਟ ਆਇਆ ਜਾਂ ਸੁਸਰੀ ਵਾਲਾ, ਕਿਉਂਕਿ ਇੱਕ ਇੱਕ ਤਾਂ ਨਾ ਜੀ ਨਵਾਂ ਕੰਮ ਹੈ, ਨਵੇਂ ਬੰਦੇ ਆ, ਕਿਤੇ ਨਾ ਕਿਤੇ ਚਲੋ ਘਾਟ ਵੀ, ਮੈਂ ਨਹੀਂ ਇਹ ਕਹਿੰਦਾ ਵੀ ਹੁਣੇ ਹੀ ਸਾਰਾ ਕੁਝ ਸਹੀ ਹੋ ਜਾਊਗਾ। ਉਹ ਇੱਕ ਦੋ ਵਾਰੀਆਂ 'ਚ ਵੰਡ ਕੇ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਹੋਈਆਂ, ਜੇ ਸੁਸਰੀ ਵਾਲਾ ਵੈਸੇ ਤਾਂ ਸਾਨੂੰ ਨਹੀਂ ਕਿਤੋਂ ਇਹ ਕੰਪਲੇਂਟ ਆਈ, ਕਿਉਂਕਿ ਹਰ ਪਿੰਡ ਵਿੱਚ ਹੀ ਸਾਡੇ ਵਰਕਰ ਵੀ ਉੱਥੇ ਨਾਲ ਹੁੰਦੇ ਆ, ਉਹ ਮੁਲਾਜ਼ਮਾਂ ਨਾਲ ਵੀ ਸਾਡੀ ਰੋਜ਼ ਵਾਂਗੂ ਹੀ ਗੱਲ ਹੁੰਦੀ ਹੈ ਵੀ ਅੱਜ ਕਿਹੜੇ ਪਿੰਡ ਵੰਡ ਰਹੇ ਹੋ ਭਾਈ, ਸਹੀ ਵੰਡਿਓ, ਕੋਈ ਲਾਂਭਾ ਨਾ ਆ ਜੇ। ਕਿਉਂਕਿ ਕਾਰਨ ਪਤਾ ਕੀ ਹੁੰਦਾ ਜੀ, ਇਹ ਜਿਵੇਂ ਕਈ ਵਾਰੀ ਮੁਲਾਜ਼ਮਾਂ ਨੂੰ ਵਿਚਾਰਿਆਂ ਨੂੰ ਹੁੰਦਾ ਦੋ ਘੰਟੇ ਲਾ ਕੇ ਦੋ ਗਲੀਆਂ ਵੰਡ ਕੇ, ਬਾਕੀ ਕਈ ਵਾਰੀ ਹੁੰਦਾ ਵੀ ਯਾਰ ਆਪਾਂ ਸ਼ਾਮ ਨੂੰ ਵੰਡ ਦਿਆਂਗੇ, ਤਾਂ ਮਗਰਲੇ ਬੰਦਿਆਂ 'ਚ ਹਾਹਾਕਾਰ ਜੀ ਮੱਚ ਜਾਂਦੀ ਹੈ। ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜਾ ਪਿੰਡ 'ਚ ਤੁਸੀਂ ਲੱਗੋ ਉਹਨੂੰ ਸਿਰੇ ਲਾ ਕੇ ਹਟੋ। ਤੇ ਥੋੜਾ ਜਿਹਾ ਮਤਲਬ ਇਹ ਹੁੰਦਾ ਵੀ ਕਈ ਬੰਦੇ ਘਰੇ ਵੀ ਨਹੀਂ ਮਿਲਦੇ।
ਸਰਕਾਰ ਦਾ ਕੰਮ ਸੀਗਾ ਵੀ ਰਾਸ਼ਨ ਘਰ ਘਰ ਪਹੁੰਚਾਉਣ ਦਾ।
ਹਾਂਜੀ।
ਤੇ ਜਿਹੜੇ ਹੁਣ ਮੁਲਾਜ਼ਮ ਲਾਏ ਆ ਰਾਸ਼ਨ ਪਿੰਡ ਪਿੰਡ ਪਹੁੰਚਾਉਣ ਵਾਲੇ, ਉਹ ਇੱਕ ਥਾਂ ਤੇ ਬਹਿ ਜਾਂਦੇ ਆ, ਉਹ ਘਰ ਘਰ ਨਹੀਂ ਪਹੁੰਚਾਉਂਦੇ ਰਾਸ਼ਨ।
ਉਹ ਵੀ ਕਾਰਨ ਹੈ ਜੀ, ਉਹ ਉਹ ਕਾਰਨ ਹੈ, ਉਹ ਪਿੰਡ ਵਾਲਿਆਂ ਦੀ ਸਹਿਮਤੀ ਹੁੰਦੀ ਹੈ ਉੱਥੇ, ਉਹ ਪਿੰਡ ਵਾਲੇ ਇਕੱਠੇ ਹੋ ਕੇ ਕਹਿੰਦੇ ਆ। ਕਈ ਤਾਂ ਹੁਣ ਬੰਦੇ ਕਿਉਂਕਿ ਘਰ ਘਰ ਉਹਨਾਂ ਨੂੰ ਘਰ ਦਾ ਪਤਾ ਨਹੀਂ ਵੀ ਰਣਧੀਰ ਸਿੰਘ ਦਾ ਘਰ ਕਿੱਥੇ ਹੈ, ਹੌਲੀ ਹੌਲੀ ਉਹ ਪਤਾ ਲੱਗ ਜੂ। ਫਿਰ ਪਿੰਡ ਵਾਲੇ ਕਹਿੰਦੇ ਯਾਰ ਆਪਾਂ ਇੱਥੇ ਸੱਦ ਲੈਂਦੇ ਹਾਂ ਬੰਦਿਆਂ ਨੂੰ ਸਾਰਿਆਂ ਨੂੰ, ਤੁਸੀਂ ਇੱਥੇ ਦੇ ਦਿਓ। ਉਹ ਹੋਰ ਕੋਈ ਕਾਰਨ ਹੀ ਨਹੀਂ, ਉਹਨਾਂ ਨੇ ਘਰ ਘਰ ਹੀ ਜਾਣਾ, ਕਿਉਂਕਿ ਉਹਨਾਂ ਨੂੰ ਟਰਾਂਸਪੋਰਟ ਵੀ ਦਿੱਤੀ ਹੈ ਨਾ ਨਾਲ, ਕੱਲਾ ਇਹ ਨਹੀਂ ਵੀ ਉਹ ਉਹਨਾਂ ਉਹਨਾਂ ਨੂੰ ਗੱਡੀ ਦਿੱਤੀ ਹੈ ਨਾਲ, ਉਹਨਾਂ ਨੇ ਬਾਹਰ 'ਚ ਜਾ ਕੇ ਅਗਲੇ ਦੇ ਘੰਟੀ ਮਾਰਨੀ ਵੀ ਆਹ ਲਓ ਜੀ। ਤੇ ਕੁਦਰਤੀ ਕਈ ਵਾਰੀ ਇਹ ਹੁੰਦਾ ਜੀ ਬੰਦਾ ਘਰੇ ਵੀ ਨਹੀਂ ਹੁੰਦਾ।
ਇਹ ਜਿਹੜੇ ਬ- ਸਰਕਾਰ ਨੇ ਘਰ ਘਰ ਰਾਸ਼ਨ ਜਿਹੜੇ ਵਰਕਰ ਲਾਏ ਆ ਰਾਸ਼ਨ ਪਹੁੰਚਾਉਣ ਵਾਲੇ, ਇਹ ਫਿਰ ਡਿਪੂ ਵਾਲਿਆਂ ਨੂੰ ਵਿੱਚੋਂ ਅਹ ਬਾਹਰ ਕੱਢ ਦਿੱਤਾ ਗਿਆ ਜਿਹੜੇ ਪਿੰਡ ਪਿੰਡ ਡਿਪੂ ਬਣੇ ਆ?
ਇਹ ਨਹੀਂ ਨਹੀਂ, ਡਿਪੂ ਡਿਪੂ ਵਾਲੇ ਵੀ ਵਿੱਚ ਹੀ ਹੈ ਜੀ, ਉਹ ਮਤਲਬ ਕੋਈ ਸਿਸਟਮ ਬਣਾਇਆ। ਇਹ ਤਾਂ ਇੱਕ ਨਾ ਡਿਪੂ ਦੇ ਥਰੂ ਹੀ ਮੁਲਾਜ਼ਮ ਅ- ਅਲੱਗ ਰੱਖੇ ਗਏ ਆ, ਕਿਉਂਕਿ ਡਿਪੂ ਵਾਲਾ ਘਰ ਘਰ ਜਾਂਦਾ ਨਹੀਂ।
ਨਹੀਂ, ਇਹ ਅਲੱਗ-ਅਲੱਗ ਮਾਰਕਫੈੱਡ ਵਾਲਾ ਡ- ਡਿਪੂ ਅੱਡ ਬਣਾ ਦਿੱਤਾ ਗਿਆ।
ਉਹ ਉਹ ਇਸੇ ਕਰਕੇ ਬਣਾਏ ਆ ਨਾ ਜੀ, ਜਿਹੜਾ ਹੁਣ ਜਿਹੜਾ ਆਟਾ ਹੈ ਉਹ ਮਾਰਕਫੈੱਡ ਦੇ ਰਹੀ ਹੈ, ਉਹ ਮਾਰਕਫੈੱਡ, ਕਿਉਂਕਿ ਮਾਰਕਫੈੱਡ ਕਣਕ ਆਪਣੇ ਤੋਂ ਖਰੀਦੀ ਹੈ, ਉਹਨੂੰ ਆਟੇ ਨੂੰ ਪੀਸ ਕੇ ਮਾਰਕਫੈੱਡ ਦੇ ਰਹੀ ਹੈ, ਤਾਂ ਉਹਨਾਂ ਨੇ ਆਪਦੇ ਬੰਦੇ ਲਾ ਕੇ ਆਪਦਾ ਡਿਪੂ ਬਣਾਤੇ। ਪਰ ਇਹ ਜਿਹੜੇ ਦੂਜੇ ਡਿਪੂ ਉਹ ਵੀ ਪੈਰਲਲ ਹੀ ਚੱਲਣਗੇ, ਕਿਉਂਕਿ ਅੱਗੇ ਇਹਦਾ ਇਹ ਹੋ ਜਾਣਾ ਮੇਰੇ ਖਿਆਲ ਵੀ ਜੇ ਤੁਸੀਂ ਆਟਾ ਨਹੀਂ ਲੈਣਾ, ਕਣਕ ਲੈਣੀ ਹੈ, ਤਾਂ ਤੁਹਾਨੂੰ ਲਿਖ ਕੇ ਦੇਣਾ ਪਊਗਾ। ਉਹਨਾਂ ਨੂੰ ਕਣਕ ਮਿਲੂਗੀ, ਕਣਕ ਡਿਪੂ ਤੋਂ ਮਿਲੂਗੀ, ਜਿਹੜਾ ਆਟਾ ਉਹ ਤੁਹਾਡੇ ਘਰੇ ਆ ਜੂ।
ਲਾਸਟ ਸਵਾਲ ਹੈ ਜੀ ਵੀ ਇਹ ਜਿਹੜਾ ਪਾਣੀ ਫ੍ਰੀ ਦਿੱਤਾ ਜਾਊਗਾ ਕਿ ਇਹਦੇ ਪੈਸੇ ਵਸੂਲੇ ਜਾਣਗੇ?
ਨਹੀਂ, ਪਾਣੀ ਤਾਂ ਫ੍ਰੀ ਹੋਊਗਾ ਜੀ, ਇਹਦੇ ਪੈਸੇ ਤਾਂ ਕਾਹਦੇ? ਉਹ ਚਲੋ ਠੀਕ ਹੈ, ਜਿਹੜਾ ਇੱਥੇ ਮੁਲਾਜ਼ਮ ਰੱਖਿਆ ਜਾਂਦਾ ਹੈ, ਉਹ ਕੋਈ ਆਪਦੇ ਵਾਸਤੇ ਕੋਈ ਜਿਹੜਾ ਮਾੜਾ ਮੋਟਾ ਹੁੰਦਾ ਵੀ ਉਹ ਅਹ, ਉਹਦੀ ਤਨਖਾਹ, ਕਿਉਂਕਿ ਇਹਦਾ ਕੋਈ ਸਰਕਾਰੀ ਤਾਂ ਹੈ ਨਹੀਂ, ਬੰਦਾ ਤਾਂ ਇੱਥੇ ਪਾਉਣਾ ਹੀ ਪਊਗਾ, ਉਹ ਕੋਈ ਮਾੜਾ ਜਿਹਾ ਆਪਦਾ ਚਾਰਜ ਕਰ ਲੈਂਦਾ। ਨਹੀਂ, ਉਹ ਫ੍ਰੀ ਹੈ ਜੀ ਪਾਣੀ ਤਾਂ, ਜਿਹੜਾ ਮਰਜ਼ੀ ਆਵੇ ਭਰ ਕੇ ਲੈ ਜੀ।
ਦੁਬਾਰਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਸਾਨੂੰ ਗਿਫਟ ਦੇ ਕੇ ਗਏ ਹੋ, ਤੁਹਾਡਾ ਬਹੁਤ ਧੰਨਵਾਦ ਜੀ।
ਨਹੀਂ ਨਹੀਂ, ਬਹੁਤ ਤੁਹਾਡਾ ਤੁਹਾਡਾ ਵੀ ਧੰਨਵਾਦ ਜੀ।